ਗੁਰੂ ਗੋਬਿੰਦ ਸਿੰਘ ਨੇ ਬੱਚੇ ਸ਼ਹੀਦ ਕਰਾ ਲਏ, ਜਕਾਰੇ ਛੱਡੇ। ਸਾਡਾ ਕੀ ਆ? ਫਸਲ ਡੁੱਬੀ ਆ ਇੱਕ ਸਾਲ ਦੀ, ਵੱਧ ਤੋਂ ਵੱਧ ਅੱਠ ਕਿੱਲੇ ਜ਼ਮੀਨ ਆ, ਪੰਜਾਹ ਹਜ਼ਾਰ ਦਾ ਝੋਨਾ ਨਿਕਲੂ, ਚਾਰ ਲੱਖ ਦੀ ਮਾਰ ਪੈ ਜੂ, ਕੋਈ ਗੱਲ ਨਹੀਂ। ਗੁਰੂ ਰਾਮਦਾਸ ਦੀ ਧਰਤੀ ਆਏ, ਜਿੰਨਾ ਮਰਜ਼ੀ ਵੈਰੀ ਚੜ੍ਹ ਕੇ ਆ ਜਾਏ, ਜਿੰਨਾ ਮਰਜ਼ੀ ਪਾਣੀ ਛੱਡ ਲੇ, ਨਹੀਂ ਮਾਰ ਸਕਦੇ, ਉਹ ਨਾ ਮਾਰੇ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਏ। ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦੇ ਵੇਲੇ ਸਿਰਾਂ ਦੇ ਮੁੱਲ ਪੈਂਦੇ ਰਹੇ, ਗੁਰੂ ਗੋਬਿੰਦ ਸਿੰਘ ਵੇਲੇ ਸਿਰਾਂ ਦੇ ਮੁੱਲ ਪੈਂਦੇ ਰਹੇ। ਅਸੀਂ ਸਿਰ ਦੇਣ ਜਾਣਦੇ ਹਾਂ, ਇਹਦੇ ਪੈਸੇ ਦੀ ਤਾਂ ਗੱਲ ਹੀ ਕੋਈ ਨਹੀਂ।
ਅੱਛਾ।
ਗਾਂਹ ਮਹਾਰਾਜ ਨੇ ਕਿਰਪਾ ਕੀਤੀ, ਗਾਂਹ ਵੀ ਅਨਾਜ ਪੈਦਾ ਕਰਕੇ ਪੰਜਾਬ ਨੂੰ ਦਾਂਗੇ, ਹਿੰਦੁਸਤਾਨ ਨੂੰ ਦਾਂਗੇ, ਕੋਈ ਗੱਲ ਨਹੀਂ।
ਹੂੰ
ਕਿੰਨਾ ਕੁ ਆਜੂ, ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਇਹਨਾਂ ਗਾੜੀ ਝੁਕ ਜਾਂਗੇ, ਕੋਈ ਗੱਲ ਨਹੀਂ।
ਹੂੰ
ਇਹ ਆਏ ਆ, ਰਾਸ਼ਨ ਪਾਣੀ ਦਿੰਦੇ ਆ, ਅਸੀਂ ਆਨੇ ਸਾਡੇ ਘਰੇ ਆਓ, ਬਹਿ ਕੇ ਟੌਰ ਨਾਲ ਰੋਟੀ ਖਾਵਾਂਗੇ, ਜਿਹੜੀ ਚੀਜ਼ ਖਾਣ ਨੂੰ ਉਹ ਦਾਂਗੇ। ਪਾਣੀ ਦੀ ਲੋੜ ਹੁੰਦੀ ਆ, ਉਦੋਂ ਸਾਡੇ ਮੂੰਹੋਂ ਖੋਹਦੇ ਆ। ਉਦੋਂ ਉੱਥੇ ਅਸੀਂ ਆਪਣੀ ਫੋਰਸ ਲਾ ਕੇ ਸੀ ਐਮ ਮਾਨ ਨੇ ਡਕਾਇਆ ਪਾਣੀ, ਉਦੋਂ ਖੜਨ ਲੱਗੇ ਸੀ ਨਾ ਪਾਣੀ। ਤੁਸੀਂ ਵੀ ਉੱਥੇ ਇੰਟਰਵਿਊ ਲਈ ਹੋਊ ਹੈਂ।
ਹੂੰ
ਅੱਜ ਪਾਣੀ ਅਸੀਂ ਆਉਂਦੇ ਆ ਬੰਨ ਕੇ ਲੈ ਜਾਓ, ਖੜਨ ਪਾਣੀ ਕਿੰਨਾ ਕੱਢ ਸਕਦੇ।
ਰਾਵੀ ਪਠਾਨਕੋਟ, ਗੁਰਦਾਸਪੁਰ, ਦੀਨਾਨਗਰ ਨੂੰ ਮਾਰ ਕਰਦਾ ਕਰਦਾ ਅਜਨਾਲੇ ਨੂੰ ਚਪੇਟ ਦੇ ਵਿੱਚ ਪੂਰੀ ਤਰ੍ਹਾਂ ਲੈ ਲਿਆ ਹੈ ਔਰ ਅਜਨਾਲੇ ਦੇ ਕਈ ਪਿੰਡ ਨੱਕੋ ਨੱਕ ਪਾਣੀ ਦੇ ਨਾਲ ਭਰ ਚੁੱਕੇ ਨੇ। ਕਈ ਪਿੰਡਾਂ 'ਚ ਸੱਤ ਸੱਤ ਫੁੱਟ ਪਾਣੀ ਹੈ, ਪੰਜ ਪੰਜ ਫੁੱਟ ਪਾਣੀ ਹੈ। ਆ ਤੁਹਾਨੂੰ ਅਸੀਂ ਫਲਾਈਓਵਰ ਵੀ ਦਿਖਾ ਦਈਏ। ਕੱਲ ਇਸੇ ਥਾਂ ਤੇ ਲੰਗਰ ਦੀ ਟਰਾਲੀ ਵੀ ਪਲਟੀ ਸੀ, ਫੌਜ ਨੇ Rescue ਕੀਤਾ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ, ਕੋਈ ਪੀਲਾ ਹੈਲੀਕਾਪਟਰ ਭਗਵੰਤ ਮਾਨ ਦਾ ਨਹੀਂ ਆਇਆ, ਕਿਉਂਕਿ ਮੈਂ ਵੀ ਪਿੰਡਾਂ ਦੇ ਵਿੱਚ ਗਿਆ, ਗਰਾਊਂਡ ਜ਼ੀਰੋ ਦੇ ਵਿੱਚ ਪ੍ਰਸ਼ਾਸਨ ਨਹੀਂ ਮੌਜੂਦ। ਗਰਾਊਂਡ ਜ਼ੀਰੋ ਦੇ ਵਿੱਚ ਸੰਸਥਾਵਾਂ ਨੇ। ਇਸ ਵਕਤ ਪੰਜਾਬ ਦੇ ਲੋਕ ਖੁਦ ਸਰਕਾਰ ਬਣੇ ਹੋਏ ਨੇ। ਬਹੁਤ ਜ਼ਿਆਦਾ ਹਾਲਾਤ ਮਾੜੇ ਨੇ ਪੰਜਾਬ ਦੇ ਇਸ ਵਕਤ। ਇਹਨਾਂ ਪਿੰਡਾਂ ਦੇ ਲੋਕ ਸਾਡੇ ਨਾਲ ਮੌਜੂਦ ਹੈ, ਗੱਲਾਂ ਬਾਤਾਂ ਕਰਦੇ ਆ ਉਹਨਾਂ ਦੇ ਨਾਲ, ਉਹਨਾਂ ਦੀਆਂ ਮੁਸ਼ਕਲਾਂ ਸੁਣਦੇ ਆ, ਕਿਉਂਕਿ ਜਿੱਥੇ ਅਸੀਂ ਪਹੁੰਚ ਗਏ ਉੱਥੇ ਪ੍ਰਸ਼ਾਸਨ ਵੀ ਤਾਂ ਪਹੁੰਚ ਸਕਦਾ, ਮੁਲਾਜ਼ਮ ਵੀ ਪਹੁੰਚ ਸਕਦੇ ਆ। ਐਡੇ ਐਡੇ ਪਾਣੀ ਦੇ ਵਿੱਚ ਅਸੀਂ ਗਏ ਆ, ਉਹ ਲੋਕ, ਉਹ ਬੀਬੀਆਂ ਰੋ ਰਹੀਆਂ ਨੇ, ਕਿੱਲਾ ਕਿੱਲਾ ਜ਼ਮੀਨ ਜਿਨ੍ਹਾਂ ਦੀਆਂ, ਸਭ ਕੁਝ ਰੁੜ ਗਿਆ। ਕਿਸੇ ਘਰੇ ਵਿਆਹ ਰੱਖਿਆ, ਕਿਸੇ ਘਰੇ ਕੋਈ ਪ੍ਰੋਗਰਾਮ ਹੈ, ਉਹ ਸਭ ਕੁਝ ਪਾਣੀ ਦੇ ਵਿੱਚ ਹੜ ਗਿਆ। ਇੱਥੇ ਮੰਤਰੀ ਤਾਂ ਕਹਿੰਦੇ ਸੀ ਕਿ ਇਸ ਵਾਰ ਪੰਜਾਬ ਨੂੰ ਹੜਨ ਨਹੀਂ ਦਿੱਤਾ ਜਾਵੇਗਾ, ਪਰ ਆਹ ਹੜਿਆ ਪਿਆ ਸਾਡਾ ਪੰਜਾਬ। ਆ ਲੋਕ ਨੇ। ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਗੁਜਰਪੁਰਾ ਪਿੰਡ ਆ ਜੀ, ਮੈਂ ਮੈਂਬਰ ਪੰਚਾਇਤ ਹੈ ਪ੍ਰਗਟ ਸਿੰਘ।
ਹੂੰ ਜੀ।
ਹਾਂਜੀ
ਇਹ ਹੁਣ ਕਿੰਨੇ ਕਿੰਨੇ ਫੁੱਟ ਪਾਣੀ ਤੁਹਾਡੇ ਪਿੰਡਾਂ 'ਚ ਆ ਗਿਆ?
ਵੀਰ ਜੀ, ਇੱਥੇ ਨੌ ਫੁੱਟ ਦੇ ਲਾਗੇ ਬੰਨੇ ਪਾਣੀ ਹੋਣਾ ਹੈ, ਪੈਲੀ ਦੇ ਵਿੱਚ ਨੌ ਫੁੱਟ ਦੇ ਲਾਗੇ ਬੰਨੇ ਪਾਣੀ ਹੋਊਗਾ।
ਹਾਂ।
ਦਾ ਪੜਦਾਦਿਆਂ ਨੂੰ ਸੰਤਾਲੀ ਮਾਰ ਗਈ, ਹਾਂਜੀ, ਦਾਦਿਆਂ ਨੂੰ ਅਠਾਸੀ ਮਾਰ ਗਿਆ, ਪਿਓਾਂ ਸਾਡਿਆਂ ਨੂੰ ਚੁਰਾਸੀ ਮਾਰ ਗਈ, ਸਾਨੂੰ ਇਹ ਜਿਹੜਾ ਤੇਈ ਮਾਰ ਗਿਆ, ਪੰਜੀ ਪੰਜੀ ਮਾਰ ਗਿਆ। ਮਤਲਬ ਲਾ ਲਓ ਸਾਨੂੰ ਜੋ ਤੋਂ ਵੀ ਪੰਜਾਬ ਆਜ਼ਾਦ ਹੋਇਆ, ਲੋਕ ਆਂਦੇ ਆ ਪੰਦਰਾਂ ਅਗਸਤ ਨੂੰ ਦੇਸ਼ ਆਜ਼ਾਦ ਹੋਇਆ, ਮਤਲਬ ਸਾਨੂੰ ਬਰਬਾਦੀ ਆਈ ਹੈ।
ਹੂੰ
ਕੋਈ ਆਜ਼ਾਦੀ ਨਹੀਂ। ਵੇਖੋ ਇੱਧਰ ਨਜ਼ਰ ਮਾਰ ਕੇ ਵੇਖੋ, ਸੱਤ ਅੱਠ ਕਿਲੋਮੀਟਰ ਤੱਕ ਕੋਈ ਚੀਜ਼ ਨਜ਼ਰ ਆ ਰਹੀ, ਕੋਈ ਰੁੱਖ ਵੀ ਨਜ਼ਰ ਨਹੀਂ ਆ ਰਿਹਾ।
ਹੂੰ
ਮਤਲਬ ਲਾ ਲਓ ਇੱਥੇ ਬੰਬੀਆਂ ਦੇ ਕੋਠੇ ਆ, ਵੇਖੋ ਵੀ ਕੋਈ ਬੰਬੀ ਤੁਹਾਨੂੰ ਨਜ਼ਰ ਆ ਰਹੀ। ਕੀ ਕਰੂ ਜ਼ਿਮੀਂਦਾਰ?
ਜਾਣ ਕੇ ਸੈਂਟਰ ਸਰਕਾਰ ਮਾਰ ਰਹੀ ਸਾਨੂੰ, ਜਾਣ ਬੁੱਝ ਕੇ ਸੈਂਟਰ ਸਰਕਾਰ ਮਾਰ ਰਹੀ ਸਾਨੂੰ। ਜਦੋਂ ਪੰਦਰਾਂ ਦਿਨ ਨੈਟ ਦੱਸ ਦਿੰਦਾ ਵਾ ਵੀ ਬੱਦਲ ਫਟਨੇ ਆ ਜਾਂ ਪਾਣੀ ਆਉਣਾ ਵਾ, ਕਿਉਂ ਨਹੀਂ ਡੈਮ ਖਾਲੀ ਕਰਦੇ? ਉਹਨਾਂ ਵਿੱਚ ਕਿਉਂ ਪਾਣੀ ਜਮ੍ਹਾਂ ਕਰਦੇ ਆ? ਜਾਂ ਜਦ ਬਲਕਿ ਪੰਜਾਬ ਨੂੰ ਮਾਰਨ ਵਾਸਤੇ। ਜਦੋਂ ਪੰਦਰਾਂ ਦਿਨ ਪਹਿਲਾਂ ਲੱਗਦਾ, ਉਦੋਂ ਡੈਮ ਨੂੰ ਖਾਲੀ ਨਹੀਂ ਕੀਤਾ ਜਾ ਸਕਦਾ। ਦਰਿਆ ਜਿਹੜੇ ਆ ਡੇਢ ਡੇਢ ਦੋ ਦੋ ਸੌ ਕਿਊਸ ਪਾਣੀ ਜਿਹੜਾ ਝੱਲਣ ਯੋਗ ਨੇ, ਇਹ ਨਹੀਂ ਵੀ ਨਹੀਂ ਝੱਲਦੇ, ਝੱਲਦੇ ਆ, ਪਰ ਉਦੋਂ ਪਾਣੀ ਨਹੀਂ ਛੱਡਦੇ। ਉਦੋਂ ਪਾਣੀ ਛੱਡਦੇ ਦਸ ਹਜ਼ਾਰ ਕਿਊਸ, ਪੰਜ ਹਜ਼ਾਰ ਕਿਊਸ, ਵੀ ਪਾਣੀ ਵਧੇ ਤੇ ਉਹ ਤੋਂ ਬਾਅਦ ਅਸੀਂ ਇੱਕਦਮ ਛੱਡੀਏ ਤੇ ਪੰਜਾਬ ਨੂੰ ਮਾਰੀਏ। ਪੰਜਾਬ ਨੂੰ ਮਾਰਨ ਵਾਸਤੇ ਹੀ ਇਹ ਡੈਮ ਜਿਹੜੇ ਭਰੇ ਜਾਂਦੇ ਨੇ। ਹੁਣ ਉਦਣ ਉੱਥੇ ਜਿਹੜਾ ਵਾ ਫਟਿਆ ਵਾ, ਉਹਨਾਂ ਫੜਿਆ ਕੋਈ ਨਹੀਂ ਟੁੱਟੇ, ਉਹ ਖੁੱਲ੍ਹ ਨਹੀਂ ਰਹੇ, ਇਹਨਾਂ ਨੇ ਜਾਣ ਬੁੱਝ ਕੇ ਤੋੜੇ ਨੇ। ਉਹ ਹੈਲੀਕਾਪਟਰ ਪਹਿਲਾਂ ਘੁੰਮਿਆ ਵਾ, ਫਿਰ ਜੇ ਉਹ ਨਾ ਤੋੜਦੇ ਤੇ ਇਹਨਾਂ ਦਾ ਫੌਜੀਆਂ ਦਾ ਨੁਕਸਾਨ ਹੋਣਾ ਸੀ।
ਹੂੰ
ਇਹਨਾਂ ਆਪਣਾ ਫੌਜ ਦਾ ਨੁਕਸਾਨ ਬਚਾਉਣ ਵਾਸਤੇ, ਪਠਾਨਕੋਟ ਨੂੰ ਬਚਾਉਣ ਵਾਸਤੇ ਪੰਜ ਚਾਰ ਸੌ ਪਿੰਡ ਦਾ ਬਰਬਾਦ ਕੀਤਾ ਵਾ, ਇੱਕ ਪਠਾਨਕੋਟ ਨੂੰ ਬਚਾਉਣ ਵਾਸਤੇ।
ਹੂੰ ਯਾਨੀ ਕਿ ਤੁਸੀਂ ਕਹਿੰਦੇ ਹੋ ਕਿ ਇਹ ਪਲੈਨਿੰਗ ਹੈ, ਕੁਦਰਤੀ ਆਫਤ ਨਹੀਂ ਹੈ।
ਨਹੀਂ
ਕੁਦਰਤੀ ਆਫਤ ਕਦੇ ਨਹੀਂ ਆਈ। ਕੁਦਰਤੀ ਆਫਤ ਆਵੇ ਨਾ ਤੇ ਉਹਦਾ ਪਤਾ ਲੱਗ ਜਾਂਦਾ ਵੀ ਕੁਦਰਤੀ ਆਫਤ ਆਈ ਆ।
ਹੂੰ
ਇਹ ਪਲੈਨਿੰਗ ਸਾ ਪਲੈਨਿੰਗ ਦੇ ਨਾਲ ਸਾਰਾ ਕੰਮ ਹੋ ਰਿਹਾ ਵਾ। ਜਦ ਕਿ ਅੱਗੇ ਆਉਣ ਵਾਲੇ ਪਹਿਲਾਂ ਜਿਹੜੇ ਸੀ, ਅੱਜ ਤੋਂ ਕੋਈ ਪੰਦਰਾਂ ਵੀਹ ਸਾਲ, ਪੰਜਾਹ ਸਾਲ ਪਹਿਲਾਂ ਜਿਹੜਾ ਕੋਈ ਸੋਰਸ ਨਹੀਂ ਹੁੰਦਾ ਵੀ ਆਪਾਂ ਨੂੰ ਕੋਈ ਸ਼ੈ ਦਾ ਪਤਾ ਲੱਗ ਸਕੇ। ਅੱਜ ਕੱਲ੍ਹ ਤਾਂ ਹਰ ਇੱਕ ਸੋਰਸ ਆ ਵੀ ਬੱਦਲ ਕਦੋਂ ਆਉਣਾ, ਮੀਂਹ ਕਿੰਨੇ ਵਜੇ ਪੈਣਾ ਵਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਮੀਂਹ ਪੈਣਾ ਵਾ, ਇੱਥੋਂ ਤੱਕ ਸੋਰਸ ਹੈਗੇ ਨੇ। ਫਿਰ ਕਿਉਂ ਡੈਮ ਭਰਦੇ ਨੇ? ਕਾਹਦੇ ਵਾਸਤੇ ਡੈਮ ਭਰਦੇ ਨੇ?
ਹੂੰ
ਸਾਨੂੰ ਬਿਜਲੀ ਨਾਲੋਂ ਤੇ ਇਹ ਮਾਰੂ ਜ਼ਿਆਦਾ ਵਾ। ਨਾ ਬਿਜਲੀ ਆਵੇ ਤਾਂ ਬੰਦਾ ਸਹਿਣ ਕਰ ਸਕਦਾ ਵਾ ਵੀ ਅਸੀਂ ਬਿਜਲੀ ਵਾਸਤੇ ਡੈਮ ਭਰਨੇ। ਕਾਹਦੇ ਵਾਸਤੇ ਭਰਨੇ?
ਹੁਣ ਕਿਹੜੀ ਆਉਂਦੇ?
ਡੈਮ ਖਾਲੀ ਕਰਨ ਪਹਿਲਾਂ ਨਹੀਂ ਕਰ ਸਕਦੇ? ਪਹਿਲਾਂ ਡੈਮਾਂ ਨੂੰ ਖਾਲੀ ਕਰਕੇ ਰੱਖਣ ਉਹਨਾਂ, ਜਿੱਦਾਂ ਹੁਣ ਪੰਦਰਾਂ ਫੁੱਟ ਪਾਣੀ ਚੜ੍ਹਨ ਡਿਆ ਵਾ, ਉੱਥੇ ਤਾਂ ਪੰਦਰਾਂ ਫੁੱਟ ਨੀਵਾਂ ਕਰ ਲੈਣ, ਕਰ ਸਕਦੇ ਨੇ। ਪਰ ਇਹ ਨਹੀਂ, ਇਹ ਮਾਰਨ ਦਾ ਪਲਾਨ ਹੈ ਸਾਨੂੰ, ਪੰਜਾਬ ਨੂੰ ਮਾਰਨ ਦਾ ਪਲਾਨ ਆ। ਹਰ ਤਰ੍ਹਾਂ ਦਾ ਪੰਜਾਬ ਨੂੰ ਮਾਰਿਆ, ਪਰ ਪੰਜਾਬ ਨਹੀਂ ਮਰਦਾ।
ਇਹ ਮੰਨਦੇ ਹੋ ਕਿ ਜਿੰਨਾ ਤੋੜ ਰਹੇ ਪੰਜਾਬ ਇੱਕ ਹੋ ਰਿਹਾ, ਪੰਜਾਬ ਇਕੱਠਾ ਹੋ ਰਿਹਾ?
ਹਾਂ,
ਜਾਂ ਵੇਖੋ ਜੀ, ਜਿਉਂ ਜਿਉਂ ਇਹ ਅੱਜ ਨਹੀਂ, ਆਦ ਅੰਤ ਤੋਂ ਇਹੀ ਗੱਲ ਆਈ ਆ ਵੀ ਜਦੋਂ ਵੀ ਕਿਸੇ ਨੂੰ ਕੁੱਟੀਏ ਨਾ ਤੇ ਉਹ ਜ਼ਿਆਦੀ ਵਰਜਿਸ਼ ਕਰਕੇ ਤੇ ਜਵਾਨ ਹੁੰਦਾ ਵਾ। ਇਸ ਕਰਕੇ ਪੰਜਾਬ ਨੂੰ ਨਹੀਂ ਮਾਰ ਸਕਦੇ, ਜੋ ਮਰਜ਼ੀ ਕਰ ਲੈਣਾ, ਤੇ ਭਾਵੇਂ ਕੋਰੇ ਕਾਗਜ਼ ਤੇ ਸਾਡੇ ਕੋਲ ਲਿਖਾ ਲੈਣਾ ਵੀ ਪੰਜਾਬ ਨਹੀਂ ਮਰੂਗਾ, ਪੰਜਾਬ ਉੱਭਰੂਗਾ।
ਹੂੰ
ਪੰਜਾਬ ਦੇ ਵਿੱਚ ਵੱਧ ਤੋਂ ਵੱਧ ਰੋਜ਼ਗਾਰ ਪੈਦਾ ਹੋਣਗੇ। ਇਹਨਾਂ ਦੇ ਕੋਈ ਵੀ ਅਧਿਕਾਰੀ ਨਹੀਂ ਆਇਆ। ਵੇਖੋ ਕਿੰਨਾ ਲੰਗਰ ਆ, ਵਾਧੂ ਲੰਗਰ ਤੁਰਿਆ ਫਿਰਦਾ ਵਾ, ਵਾਧੂ ਹਰ ਇੱਕ ਸ਼ੈ ਤੁਰੀ ਫਿਰਦੀ ਆ, ਕੋਈ ਵੀ ਕੋਈ ਦਿੱਕਤ ਨਹੀਂ ਆਉਣ ਡਈ।
ਨਾ ਇਹਨਾਂ ਦਾ ਮੋੜੀ ਆਇਆ ਕੋਈ। ਅੱਛਾ, ਕੋਈ ਪੀਲਾ ਹੈਲੀਕਾਪਟਰ ਇੱਥੇ ਘੁੰਮਿਆ?
ਮੈਂ ਨਾ ਭਾਜੀ ਕਦੇ ਜਿਪਸੀ ਵੀ ਨਹੀਂ ਵੇਖੀ ਮੈਂ, ਮੈਨੂੰ ਅਜੇ ਤੱਕ ਜਿਪਸੀ ਵੀ ਨਹੀਂ ਵੇਖੀ।
ਹਾਂ
ਵੀਰ ਜੀ, ਸੋਲਾਂ ਕਿਲੋਮੀਟਰ ਇੱਥੋਂ ਰਾਵੀ ਦਰਿਆ ਹੈ।
ਹੂੰ
ਜੇ ਹੜ੍ਹ ਪੀੜਤ ਦਰਿਆ ਚੜ੍ਹ ਕੇ ਆਵੇ ਨਾ, ਇਦਾਂ ਨਹੀਂ ਇਹ ਪਾਣੀ ਏਦਾਂ ਖਿੱਚਿਆ ਜਾਂਦਾ।
ਹੂੰ
ਮਤਲਬ ਲਾ ਲਓ ਕੋਈ ਕੱਖ ਨਹੀਂ, ਬਿਲਕੁਲ ਬੇੜਾ ਗਰਕ ਕਰਨ ਤੇ ਤੁਲੀਆਂ ਹੋਈਆਂ ਸਰਕਾਰ।
ਕਿਹਦੀ ਨਜ਼ਰ ਪੰਜਾਬ ਨੂੰ ਲੱਗੀ ਆ ਜਾਂ ਇਹ ਡੁੱਬਣ ਨੂੰ ਫਿਰਦੇ ਨੇ?
ਮੈਂ ਇਹ ਜੀ ਕਿਸੇ ਦੀ ਨਜ਼ਰ ਨਹੀਂ ਲੱਗੀ ਕੋਈ ਐਵੇਂ ਨਜ਼ਰ, ਇਹ ਆਪਣੀ ਚਾਲ ਆ। ਮਤਲਬ ਲਾ ਲਓ ਮੈਂ ਤੁਹਾਨੂੰ ਦੱਸਦਾ ਵੀ ਮੈਂ ਜ਼ਿਮੀਂਦਾਰ ਆ, ਪੰਜਾਬ ਦਾ ਢਿੱਡ, ਹਿੰਦੁਸਤਾਨ ਪੂਰੇ ਦਾ ਢਿੱਡ ਭਰਦਾ ਚੌਲ ਪੈਦਾ ਕਰਕੇ। ਅੱਜ ਮੈਨੂੰ ਆਸ ਆ ਵੀ ਮੈਨੂੰ ਚੌਲ ਮੁੱਲ ਲੈਣੇ ਪੈਣੇ ਆ। ਅੱਠਾਂ ਸੱਤਾਂ ਕਿੱਲਿਆਂ ਦਾ ਮਾਲਕ ਹੋ ਕੇ ਮੁੱਲ ਚੌਲ ਲਾਉਂਗਾ ਜੀ। ਮਤਲਬ ਵੇਖੋ ਪੰਪ ਬੰਦ ਕਰਾਤੇ ਆ ਵੀ ਤੇਲ ਬਣਾ ਇਹਨਾਂ ਨੂੰ ਦਿਓ। ਉਹ ਵੇਖੋ ਪੈਟਰੋਲ ਪੰਪ ਤੁਹਾਡੇ ਲਾਗੇ ਨਜ਼ਰ ਆਉਂਦਾ, ਬੰਦ ਕੀਤਾ ਉਹ। ਦੱਸੋ ਵੀ ਇੱਥੇ ਆ ਕਿ ਕਿੱਥੇ ਫੌਜ? ਤੁਸੀਂ ਲੰਘ ਕੇ ਆਏ ਜੇ ਟਰੈਕਟਰ ਤੇ, ਤੁਸੀਂ ਲੰਘ ਕੇ ਆਏ ਜੇ, ਆਮ ਜ਼ਿਮੀਂਦਾਰ ਨੇ ਤੁਹਾਨੂੰ ਲੰਘਾਇਆ ਹੈ।
ਬਿਲਕੁਲ।
ਕੋਈ ਸਰਕਾਰੀ ਸਾਧਨ ਹੈ ਆ? ਕੋਈ ਆਰਮੀ ਇੱਥੇ ਲੰਘ ਕੇ ਵਿਖਾਓ ਤੁਹਾਨੂੰ। ਕੱਲ ਜ਼ਿਮੀਂਦਾਰ ਦਾ ਟਰੈਕਟਰ ਡੁੱਬਾ ਹੈ, ਜ਼ਿਮੀਂਦਾਰ ਜ਼ਿਮੀਂਦਾਰਾਂ ਦੇ ਹੱਕ 'ਚ ਆਉਂਦਾ ਆ।
ਭਗਵੰਤ ਮਾਨ ਕਹਿੰਦੇ ਕਿ ਕੁਦਰਤੀ ਆਫਤ ਆ, ਇਹਨੂੰ ਰੋਕ ਨਹੀਂ ਸੀ ਸਕਦੇ।
ਮਹਾਰਾਜ ਜਾਣੇ ਜੀ, ਇਹ ਤੇ ਹੁਣ ਉੱਥੇ ਬੈਠੇ ਹੋ ਤਮਿਲਨਾਡੂ 'ਚ ਬੈਠਾ, ਮੈਂ ਜੋ ਮਰਜ਼ੀ ਕਹਿ ਦਿੰਦਾ ਜੀ। ਮਤਲਬ ਲਾ ਲਓ ਇਹ ਤੇ ਹੁਣ ਉਹਨਾਂ ਨੂੰ ਪਤਾ ਹੋਊਗਾ ਕੁਦਰਤੀ ਆ ਕਿ ਆਪ ਆ।
ਵਾਲੇ ਬੰਦਿਆਂ ਨੂੰ ਕੀ ਪਤਾ ਵੀ ਪੰਜਾਬ 'ਚ ਕੀ ਹੋਣਾ ਕੀ ਨਹੀਂ। ਜੋ ਵੀ ਉੱਥੇ ਦਿੱਲੀ ਦੇ ਬੰਦੇ ਆਣ ਕੇ ਇਹਨਾਂ ਨੇ ਬਹਾਤੇ ਆ ਪੰਜਾਬ ਦੇ ਵਿੱਚ ਰਾਜ ਕਰਨ ਵਾਸਤੇ। ਜੇ ਉਹ ਇੰਨਾ ਰਾਜ ਕਰਨਾ ਚਾਹੁੰਦੇ ਸੀ ਤੇ ਆਪਣੇ ਦੇ- ਆਪਣਾ ਕਿਉਂ ਨਹੀਂ ਆਪਣੀਆਂ ਕੋਈ ਸੀਟਾਂ ਹਾਰੇ ਨੇ?
ਜੇ ਬਿਲਕੁਲ, ਜੇ ਸਾਨੂੰ ਗੁੜਤੀ 'ਚ ਸੇਵਾ ਨਾ ਮਿਲਦੀ ਤਾਂ ਅਸੀਂ ਅੱਜ ਭੁੱਖੇ ਮਰ ਜਾਣਾ ਸੀ।
ਅਸਕਰ
ਭੁੱਖੇ ਮਰ ਰਹੇ, ਇਹ ਤੋਂ ਵੱਧ ਹੋਰ ਕੀ ਹੋਣਾ?
ਹੂੰ
ਇਹ ਤਾਂ ਕਰ ਹੀ ਕੱਖ ਨਹੀਂ ਰਹੇ ਤੇ।
ਵੀ ਸਾਡੇ ਨਾਲ ਹਿਮਾਚਲ ਪ੍ਰਦੇਸ਼ ਵਿਰਕਰਾ ਕਰਦਾ ਰਿਹਾ, ਤੁਹਾਨੂੰ ਪਤਾ ਹੋਲੇ ਮਹੱਲੇ ਤੇ ਗਏ ਜਵਾਨਾਂ ਦੇ ਸਾਡੇ ਡੰਡੇ ਵਰਾਏ ਉਹਨਾਂ, ਬੜਾ ਕੁਝ ਕੀਤਾ। ਪਰ ਜਦੋਂ ਮੰਡੀ 'ਚ ਆਇਆ ਸਿੱਖ ਫੇਰ ਵੀ ਉੱਥੇ ਰਾਸ਼ਨ ਲੈ ਕੇ ਪਹੁੰਚ ਗਏ। ਕਿਹੜਾ ਆਇਆ, ਕਿਹੜੀ ਸਟੇਟ ਆਈ ਆ ਪੰਜਾਬ ਦੀ ਮੱਤ? ਹਰਿਆਣਾ ਨਹੀਂ ਆਇਆ। ਚੌਲ ਖਾਣ ਲਈ ਸਾਰੀ ਸਟੇਟ ਆਉਂਦੀਆਂ। ਮਤਲਬ ਲਾ ਲਓ ਪੰਜਾਬ ਪੈਦਾਵਾਰ ਕਰਕੇ ਚੌਲ ਹਰ ਕੇ ਸਟੇਟ ਨੂੰ ਦੇਣ ਦਿਆ ਏ।
ਫਿਰ ਫਿਰ ਜਦੋਂ ਤੁਸੀਂ ਐਵੇਂ ਦੀ ਗੱਲਾਂ ਕਰਦੇ ਹੋ, ਫਿਰ ਕਮੈਂਟਾਂ 'ਚ ਐਂ ਕਹਿੰਦੇ ਆ ਜਾਂ ਲੋਕ ਐਂ ਕਹਿੰਦੇ ਆ, ਪੈਸੇ ਦਿੰਦੇ ਆ ਉਸ ਚੀਜ਼ ਦੇ।
ਕ- ਤੇ ਮਤਲਬ ਲਾ ਲਓ ਮਿਹਨਤ ਕਰਨਾ ਹੈ। ਭਾਜੀ, ਕਿਸੇ ਦੁਕਾਨਦਾਰ ਦੀ ਦੁਕਾਨ ਨੂੰ ਅੱਗ ਲੱਗਦੀ ਆ, ਉਹਦੀ ਇੰਸ਼ੋਰੈਂਸ ਆ, ਫੁੱਲ ਕਰਦੀ ਆ, ਸਾਡੀ ਇੰਸ਼ੋਰੈਂਸ ਨਹੀਂ ਹੋ ਸਕਦੀ? ਕੀ ਦਊਗੀ ਸਰਕਾਰ?
ਸਾਨੂੰ ਪੰਜਾਬ ਦਾ ਪੈਸਾ, ਅਸੀਂ ਜ਼ਿਮੀਂਦਾਰ ਜਿਹੜਾ ਸ- ਸਮਾਨ ਵੇਚਦੇ ਆ, ਇਹ ਕਹਿੰਦੇ ਪੈਸੇ ਦਿੰਦੇ ਆ ਸਾਨੂੰ, ਇਹ ਪੈਸੇ ਨਾ ਦੇਣ, ਅਸੀਂ ਬਾਹਰ ਵੇਚ ਲੈਣੇ।
ਮਤਲਬ-
ਬਾਹਰ ਕਿੰਨੀ ਮੰਗ ਹੈ, ਕਿੰਨੀ ਮੰਗ ਹੈ? ਇਹ ਸੱਤ ਕੋਲ ਰੁਪਏ
ਭਾਜੀ ਲਹਿੰਦਾ ਲਹਿੰਦਾ ਪੰਜਾਬ ਆ ਸਾਡਾ, ਲਹਿੰਦਾ ਪੰਜਾਬ ਜਿਹੜਾ ਚਾਹੇ ਚੜ੍ਹਦਾ ਪੰਜਾਬ ਆ, ਅਸੀਂ ਨੇ ਇੱਕ ਕਰ ਦੋ, ਅਸੀਂ ਉਹਨਾਂ ਨੂੰ ਦੇ ਦਿੰਦੇ, ਭਰਾ ਆ ਸਾਡੇ। ਭਾਜੀ ਹਰਿਆਣੇ ਨੇ ਅੱਜ ਮੂੰਹ ਮੋੜਤਾ ਪਾਣੀ ਨੂੰ, ਸੁਣਿਆ ਜੇ ਤੁਸੀਂ ਸੀਐਮ ਮਾਨ ਸਾਹਿਬ ਦੀ ਗੱਲ ਵੀ ਹਰਿਆਣੇ ਨੇ, ਸੈਣੀ ਸਾਹਿਬ ਨੇ ਕਿਹਾ ਵੀ ਅਸੀਂ ਪਾਣੀ ਨਹੀਂ ਲੈਣਾ, ਹਨਾ? ਲਹਿੰਦਾ ਪੰਜਾਬ ਸਾਨੂੰ ਅੱਜ ਵੀ ਕਹਿਣ ਦਿਆ ਵੀ ਅਸੀਂ ਫੱਟੇ ਖੋਲਦੇ ਆ ਜੀ, ਆਓ ਇੱਧਰ ਸਾਡੇ ਨਾਲ। ਫਿਰ ਸਾਡੇ ਨਾਲ ਉਹ ਚੰਗੇ ਹੋਏ ਕਿ ਸਾਨੂੰ ਇਹ ਚੰਗੇ ਹੋਏ? ਕਮੈਂਟ ਤੇ ਲੋਕਾਂ ਕਰੀ ਜਾਣੇ ਆ। ਜਿਹੜੇ ਜਿਪਸੀਆਂ 'ਚ ਬੈਠੇ ਆ, ਏਸੀਆਂ 'ਚ ਬੈਠੇ ਆ, ਕਹਿੰਦੇ ਬੱਤੀ ਬਣਾਉਂਦਾ, ਚਾਰ ਦਿਨ ਹੋ ਗਿਆ ਬੱਤੀ ਗੁੱਲ ਹੋਈ ਪਈ ਆ, ਡੰਗਰ ਤੇ ਆਏ ਮਰਨ ਦੇ, ਇਹੋ ਪਾਣੀ ਡਾਉਂਦਾ ਆ ਡੰਗਰਾਂ ਨੂੰ ਦੀ।
ਅੱਛਾ ਜੀ।
ਆਹੋ ਭਈ ਪੀਣ ਨੂੰ ਪਾਣੀ ਨਹੀਂ ਹੈਗਾ ਜੀ। ਦੱਸੋ ਪਿੰਡ 'ਚ ਜਾ ਕੇ ਕਿਸੇ ਨੂੰ ਪੁੱਛੋ ਵੀ ਕੀ ਗੱਲ ਆ। ਕੋਈ ਕੇਂਦਰ ਸਰਕਾਰ, ਕੋਈ ਪੰਜਾਬ ਸਰਕਾਰ ਸਿਰਫ ਸਾਡੇ ਜ਼ਖਮ ਦੇ ਲੂਣ ਪਾਉਣ ਆਉਂਦੀ ਆ, ਮਲਮ ਵਾਲੀ ਕੋਈ ਗੱਲ ਨਹੀਂ ਹੈਗੀ।
ਕੋਈ ਰਾਤ ਤੁਸੀਂ ਲਾ ਲਓ ਵੀ ਆ ਤੁਹਾਨੂੰ ਘੱਟ ਤੋਂ ਘੱਟ ਦੋ ਹਜ਼ਾਰ ਕਿੱਲੇ ਦੇ ਲਾਗੇ ਬੰਨੇ ਨਜ਼ਰ ਆਉਂਦਾ ਹੈ ਇੱਧਰ ਨੂੰ ਐ ਨੂੰ ਕਿਹੜੀ ਕੀ ਕਿੱਥੇ ਫੌਜ ਐ ਨੂੰ ਝਾਤੀ ਮਾਰੋ, ਐ ਨੂੰ ਮਾਰੋ, ਕਿਤੇ ਕੋਈ ਫੌਜ।
ਬਿਲਕੁਲ ਨਹੀਂ, ਕੁਝ ਵੀ ਕੁਝ ਵੀ ਸਾਰੇ ਪਾਸੇ ਬਰਬਾਦੀ ਹੈ। ਅੱਛਾ, ਇੱਧਰ ਇੱਕ ਵੀ ਕੋਈ ਪੁਲਿਸ ਵਾਲਿਆਂ ਦੀ ਗੱਡੀ, ਕੋਈ ਡਾਕਟਰ, ਪਟਵਾਰੀ ਕੋਈ ਵੀ ਨਹੀਂ ਆਇਆ?
ਯਾਰ ਮੇਰੇ ਮੈਂ ਤਾਂ ਜੇ ਵੇਖਿਆ ਉੱਤੋਂ ਦੀ ਲੰਘ ਜਾਣ ਤੇ ਸੌ ਲੰਘ ਜਾਣ।
ਵੇਖੋ ਜੀ ਚਾਰੇ ਵਾਸ
ਮੈਂ ਨਾ ਵੀ ਹੈਲੀਕਾਪਟਰ ਸ਼ਾਇਦ ਘੁੰਮਦਾ ਹੋਵੇ, ਚਾਹੇ ਹੈਲੀਕਾਪਟਰ ਘੁੰਮਦਾ ਹੋਵੇ, ਚਾਹੇ ਕੋਈ ਹੋਵੇ, ਸਿਰਫ ਇਹ ਗੱਲ ਆ ਫੋਟੋਆਂ ਖਿਚਾਉਣ। ਜੇ ਕਿਸੇ ਨੇ ਸੇਵਾ ਕਰਨੀ ਉਹ ਕੈਪਰੀਆਂ ਪਾ ਕੇ, ਟੀ-ਸ਼ਰਟਾਂ ਪਾ ਕੇ ਕਰਦਾ, ਚਿੱਟੇ ਪਜਾਮੇ ਕੁਰਤਿਆਂ 'ਚ ਸੇਵਾ ਨਹੀਂ ਹੁੰਦੀ।
ਅੱਛਾ, ਕੁਲਦੀਪ ਸਿੰਘ ਧਾਲੀਵਾਲ ਵੀ ਨਹੀਂ ਆਏ? ਉਹ ਕਹਿੰਦੇ ਉਹ ਰੋ ਰਹੇ
ਆਏ ਆ ਜੀ, ਆਏ ਆ। ਕੱਲਾ ਕੀ ਕਰ ਲੂ ਧਾਰੀਵਾਲ, ਕੱਲਾ ਵਿਚਾਰਾ ਕੀ ਕਰ ਲੂ ਜੀ? ਇੱਥੇ ਵੀਰ ਜੀ, ਇੱਥੇ ਆਓ, ਇੱਥੇ ਆ ਸੌ ਬੰਦੇ ਦਾ ਕੰਮ ਹੈ। ਮੈਂ ਨਾ ਮੇਰਾ ਏਰੀਆ ਸਾਰਾ ਡੁੱਬ ਜੇ, ਹੋਰ ਡੁੱਬ ਜੇ, ਅਗਲੇ ਵੀਰ ਤੇ ਮੇਰੇ ਵਜਨ ਭਾਜੀ ਪਲਾਨ ਨਾ ਮਾਰਿਆ ਜਾ ਰਿਹਾ। ਪਹਿਲੋਂ ਸਾਨੂੰ ਡੋਬਤਾ, ਪਹਿਲੋਂ ਸਾਡਾ ਏਰੀਆ ਗੁਰਦਾਸਪੁਰ ਜ਼ਿਲ੍ਹਾ ਡੋਬਤਾ, ਫਿਰ ਅੰਮ੍ਰਿਤਸਰ ਡੋਬਤਾ, ਹੁਣ ਸਾਨੂੰ ਇੱਧਰ ਜੋ ਲੈਂਦੇ ਜਿੰਨੇ ਵੀ ਆ ਸਾਰੇ ਡੋਬਣ ਦੀ ਪਲਾਨ।
ਸਾਰਾ,
ਹਾਂ, ਪਹਿਲੋਂ ਸੱਕੀ ਸਾਫ਼ ਨਹੀਂ ਹੋਈ, ਹੁਣ ਅੱਜ ਸੱਕੀ ਸਾਫ਼ ਹੋਈ ਆ, ਬੈਕ ਮਾਰ ਲੱਗ ਪਈ ਆ ਸੱਕੀ, ਅਗਲਾ ਇਲਾਕਾ ਡੋਬਤਾ ਜੀ।
ਯਾਨੀ ਕਿ ਇਸ ਤਰੀਕੇ ਨਾਲ ਡੋਬ ਰਹੇ। ਪਹਿਲਾਂ ਪਾਣੀ ਘੱਟ ਛੱਡ ਰਿਹਾ, ਹੁਣ ਫੇਰ ਕਹਿੰਦੇ ਵੱਧ ਇੱਕੋ ਦਮ ਛੱਡਣਾ।
ਮੈਂ ਨਾ ਰਾਤ ਨੂੰ ਫੇਰ ਪਾਣੀ ਛੱਡਣਾ ਜੇ ਇਹਨਾਂ ਨੇ।
ਹੂੰ
ਮਤਲਬ ਅਜੀਤ ਅਖਬਾਰ ਆ ਤੇ ਖਬਰ ਆ ਗਈ ਆ ਵੀ ਕਠੂਏ 'ਚ ਬੱਦਲ ਫਟ ਗਿਆ। ਭਾਜੀ ਇੱਕ ਤੁਸੀਂ ਲਾ ਲਓ ਵੀ ਕੇਂਦਰ ਸਰਕਾਰ ਨੇ ਸਾਨੂੰ ਕੱਖ ਨਾ ਦੇਵੇ। ਅੰਗਰੇਜ਼ਾਂ ਦੇ ਵੇਲੇ ਦਾ ਉੱਨੀ ਸੌ ਸੰਤਾਲੀ ਦਾ ਦੇਸ਼ ਆਜ਼ਾਦ ਹੋਇਆ ਜੀ, ਅਜੇ ਤੱਕ ਡੈਮ ਨੂੰ ਇੱਕ ਪੱਤਰੀ ਬਿਲਡਿੰਗ ਨਹੀਂ ਕਰ ਸਕੇ। ਕਦੀ ਸੁਣਿਆ ਜੇ ਕਿ ਅਮਰੀਕਾ, ਕੈਨੇਡਾ, ਦੁਬਈ ਉੱਨੀ ਸੌ ਬਾਨਵੇਂ 'ਚ ਆਜ਼ਾਦ ਹੋਈ ਆ, ਸੁੱਖ ਦੀ ਰੋਟੀ ਖਾਂਦੇ ਆ, ਬਾਦਸ਼ਾਹ ਲੋਕ ਬਣੇ ਪਏ ਆ। ਸਾਊਦੀ ਅਰਬ ਮਗਰੋਂ ਆਜ਼ਾਦ ਹੋਇਆ, ਆਨੰਦ ਲੈਂਦੇ ਆ।
ਹੂੰ
ਇਹ ਇਹ ਹਿੰਦੁਸਤਾਨ ਕਿੰਨਾ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋਇਆ, ਕੀ ਕੀਤਾ? ਸਿਰਫ ਇਹਨਾਂ ਆਪਣੀਆਂ ਪ੍ਰਾਪਰਟੀਆਂ ਬਣਾਈਆਂ
ਇਹ ਕਸੂਰ ਪੁਰਾਣੀਆਂ ਸਰਕਾਰਾਂ ਦਾ ਵੀ ਹੈ ਕਿ ਇਕੱਲੇ ਭਗਵੰਤ ਮਾਨ ਨੂੰ ਅਸੀਂ ਦੋਸ਼ ਦੇ ਦਈਏ?
ਜੀ। ਉੱਨੀ ਸੌ ਸੰਤਾਲੀ ਤੋਂ ਬਾਅਦ ਅਸੀਂ ਤਾਂ ਬਜ਼ੁਰਗਾਂ ਤੋਂ ਇਹੋ ਆਂਦੇ ਆ ਕਦੀ।
ਹਾਂ, ਅੱਛਾ, ਤੁਸੀਂ ਬਹੁਤ ਚੰਗਾ ਬੋਲ ਰਹੇ ਹੋ। ਮੈਂ ਇਹਨਾਂ ਪਿੰਡਾਂ 'ਚ ਘੁੰਮ ਰਿਹਾ, ਰਾਸ਼ਨ ਪਾਣੀ ਬਹੁਤ ਜ਼ਿਆਦਾ ਆ ਰਿਹਾ, ਹਾਲੇ ਲੋੜ ਵੀ ਚਲੋ ਹੈ, ਪਰ ਬਾਅਦ ਦੇ ਵਿੱਚ ਤੁਹਾਨੂੰ ਲੱਗਦਾ ਕੋਈ ਇੱਥੇ ਮਦਦ ਲਈ ਪਹੁੰਚੇਗਾ?
ਵੀਰ ਜੀ ਮੇਰੀ ਸੁਣੋ ਗੱਲ, ਸਾਨੂੰ ਇੱਕ ਤੁਹਾਨੂੰ ਦੱਸਦਾ ਭਾਜੀ, ਇਹ ਆਪਣੇ ਸਾਡੇ ਭਰਾ ਜਿਹੜੇ ਨਾ ਜਿਹਨਾਂ ਦੇ ਮੈਂ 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 ਨਾ ਮੈਂ ਤੁਹਾਨੂੰ ਮੈਂ ਤੁਹਾਨੂੰ ਮੰਨਦਾ ਵੀਰ ਜੀ, ਸਿਰਫ ਸਾਡੇ ਭਰਾ ਆਪਣੇ ਇੱਕ ਦੂਜੇ ਨੂੰ ਰਾਸ਼ਨ ਦੇ ਦਿੰਦੇ ਆ।
ਇਹ ਬੜੀ ਵੱਡੀ ਗੱਲ ਤੁਹਾਨੂੰ ਆਪਾਂ ਕਰ ਰਹੇ ਹਾਂ ਡਿਸਕਸ, ਬੜਾ ਵੱਡਾ ਕਨਫਲਿਕਟ ਹੈ ਇਹ। ਹਾਂ,
ਜਿਹੜੇ ਪਿੰਡ ਇੱਧਰ ਜੇ ਲਾ ਲਓ, ਜਿਹੜਾ ਜ਼ਿਲ੍ਹਾ ਬਚੇ ਨਾ ਪਿੰਡ, ਦੋ ਦੋ ਚਾਰ ਚਾਰ ਐਨ ਆਰ ਆਈ ਵੀਰ ਸਾਡੀ ਮਦਦ ਕਰ ਰਹੇ ਆ, ਪਾਉਂਦੇ ਆ ਵੀ ਦੱਸੋ ਵੀਰ ਦਾ ਟਰੈਕਟਰ ਡੁੱਬਿਆ, ਐਨ ਆਰ ਆਈ ਵੀਰਾਂ ਨੇ ਕਿਹਾ ਵੀ ਕਢਾਓ, ਜੋ ਖਰਚਾ ਆਊਗਾ ਅਸੀਂ ਦੇਵਾਂਗੇ।
ਅੱਛਾ,
ਆਹੋ, ਮੱਛਰਦਾਨੀਆਂ ਤਰਪਾਲਾਂ ਉਹ ਤਾਂ ਸਾਡੇ ਵਲੇਟ ਕੇ ਫਿਰ ਚਿੱਤੜਾਂ ਚੜਾਉਣ ਵਾਲੀ ਗੱਲ ਕਰਨ ਦੇ ਜੇ ਜੀ, ਤਰਪਾਲਾਂ ਨਾਲ ਪਾਣੀ ਨਹੀਂ ਰੁਕਦੇ।
ਗੱਲ ਇਹ ਵੀ ਕਿ ਸਰਕਾਰੀ ਹਸਪਤਾਲ ਕੱਲ ਚਾਰ ਆਇਆ ਵਾ, ਪੰਦਰਾਂ ਗੰਢਾਂ ਸਿਰਫ ਪਈਆਂ ਨੇ ਤੇ ਸੱਠ ਸੱਠ ਸੱਤਰ ਪਿੰਡ ਡੁੱਬੇ ਨੇ। ਪੰਦਰਾਂ ਗੰਢਾਂ ਨਾਲ ਸੱਠ ਸੱਤਰ ਪਿੰਡ ਆ ਜਾਣਗੇ ਪੂਰੇ?
ਹੂੰ
ਜਦ ਕਿ ਹਰ ਪਿੰਡ 'ਚ ਘੱਟ ਤੋਂ ਘੱਟ ਵੀ ਸੌ ਗੰਢ ਚਾਹੀਦੀ ਹੈ, ਇੱਕ ਦਿਨ ਦੀ ਖਪਤ ਹੈਗੀ ਹੈ, ਇੰਨੇ ਇੰਨੇ ਚਾਰ ਲੱਗਦਾ ਵਾ। ਪਰ ਉਹ ਕਹਿੰਦੇ ਪ੍ਰੋਸੈਸ ਨਾਲ ਜਾਣ ਡੇ ਜੀ, ਪਹਿਲਾਂ ਇਸ ਪਿੰਡ ਜਾਣਾ ਵਾ, ਪਹਿਲਾਂ ਉਹ ਪਿੰਡ ਜਾਣਾ। ਜੇ ਇਸ ਪਿੰਡ ਦੇ ਡੰਗਰ ਅੱਜ ਭੁੱਖੇ ਨੇ ਤੇ ਪ- ਅੱਜ ਤੋਂ ਪੰਜਾਂ ਦਿਨਾਂ ਨੂੰ ਕੀ ਕਰਾਂਗੇ ਚਾਰ ਅਸੀਂ?
ਹਰ ਇੱਕ ਪਿੰਡ 'ਚ ਬੇੜੀ ਚਾਹੀਦੀ, ਹਰ ਇੱਕ ਪਿੰਡ 'ਚ ਇੱਕ ਬੇੜੀ ਚਾਹੀਦੀ ਆ ਰਾਸ਼ਨ ਸਪਲਾਈ ਕਰਨ ਵਾਸਤੇ।
ਹਰ
ਯਾਰ ਆਇਆ
ਇਹਨਾਂ ਕੋਲ ਅਜੇ ਤੱਕ ਬੇੜੀ ਨਹੀਂ ਮੁਹੱਈਆ ਹੋਈ।
ਵੀਰ ਜੀ ਇੱਧਰ ਮੈਂ ਮੈਂ ਨਾ ਵੀਰ ਜੀ ਤੁਹਾਡੇ ਸਾਹਮਣੇ ਜੇ ਤੁਸੀਂ ਇੱਥੇ ਖਲੋਤੇ ਜੇ, ਘੱਟ
ਇੱਧਰ ਕੋਈ ਬੋਟ ਨਹੀਂ ਆਈ? ਬਿਲਕੁਲ ਆਏ ਆ।
ਤੁਸੀਂ ਉਹ
ਤੋਂ ਡੇਢ ਘੰਟਾ ਹੋ ਗਿਆ ਤੁਹਾਨੂੰ ਖਲੋਤਿਆਂ ਨੂੰ।
ਹਾਂ,
ਹਾਂਜੀ ਵੀਰ, ਮੈਂ ਕੈਮਰਾ ਵੀਰ ਨੂੰ ਕਹੂੰਗਾ ਵੀ ਆਹ ਕੋਠੀਆਂ ਵੇਖੋ, ਉਹ ਕੋਠੀਆਂ ਨਜ਼ਰ ਆਉਂਦੀਆਂ, ਉਹਦੇ 'ਚ ਜੀ ਜੇ ਡੰਗਰ ਵੀ ਜੇ, ਕਿਉਂਕਿ ਸਾਨੂੰ ਕਿਸੇ ਨੇ ਲੌਸਮੈਂਟ ਤੱਕ ਕੋਈ ਐਸਡੀਐਮ ਕੋਈ ਡੀਸੀ ਕਿਸੇ ਨੇ ਨਹੀਂ ਕਿਹਾ ਵੀ ਤੁਹਾਡੇ ਪਾਣੀ ਆਉਣ ਵਾਲਾ ਜੇ, ਕੋਈ ਲੌਸਮੈਂਟ ਨਹੀਂ।
ਆ ਦਿਖਾ ਦਿਓ ਯਾਰ। ਹੂੰ
ਜੇ ਲੌਸਮੈਂਟ ਕੀਤੀ ਪ੍ਰਬੰਧ ਕਰਨ ਨੂੰ ਆਇਆ ਸੀ,
ਡੀਸੀ ਦੀ ਗੱਡੀ ਨੂੰ ਤਾਂ ਹੱਥ ਦਿੱਤਾ ਉਹਨਾਂ, ਡੀਸੀ ਨੇ ਨਹੀਂ ਰੋਕੀ।
ਏਡੀਸੀ ਦੀ ਗੱਡੀ ਨੂੰ ਹੱਥ ਦਿੱਤਾ, ਨਹੀਂ ਰੋਕੀ, ਕੋਈ ਨਹੀਂ ਰੋਕਦਾ। ਉਹ ਕੋਠੀਆਂ ਨਜ਼ਰ ਆਉਂਦੀਆਂ ਜੇ, ਉੱਤੇ ਜੀ ਜੇ, ਜੇ ਕੈਮਰਾਮੈਨ ਨੂੰ ਕਹਿੰਦਾ ਮੈਂ ਜ਼ੂਮ ਕਰਕੇ ਵਿਖਾ, ਆਹੋ ਉੱਥੇ ਜਾ ਕੇ ਵੇਖੋ।
ਜੀ ਜੀ ਉਹ ਮਾ ਕਰ ਰਿਹਾ, ਜ਼ੂਮ ਕਰ ਰਹੇ ਨੇ। ਹਾਂ, ਅੱਛਾ, ਉੱਥੇ ਜਾਣ ਦਾ ਕੋਈ ਬੇੜੀ ਕੋਈ ਪ੍ਰਬੰਧ ਹੀ ਨਹੀਂ ਹੈਗਾ।
ਐ ਦੀ ਡਾਂਡੇ ਮਿੰਡੇ ਵੀਰ ਜੀ ਯਾਦ ਆਹੋ ਪ੍ਰਬੰਧ ਹੈ ਜੀ।
ਕੋਈ ਪ੍ਰਬੰਧ ਮੰਨ ਲਓ ਤੁਸੀਂ ਆਏ ਆਏ ਤੁਹਾਡੇ ਵਾਸਤੇ ਪ੍ਰਬੰਧ ਹੈ ਇੱਥੋਂ ਜਾਣ ਵਾਸਤੇ ਕੋਈ?
ਕੋਈ ਮੀਡੀਆ, ਕੋਈ ਪੀਟੀਸੀ ਨਿਊਜ਼, ਕੋਈ ਮੀਡੀਆ
ਅੱਛਾ, ਤੇਈ ਦੇ ਵਿੱਚ ਵੀ ਇੱਥੇ ਪਾਣੀ ਆਇਆ ਸੀਗਾ ਤੇ
ਤੇਈ ਤੇਈ ਚ ਨਹੀਂ ਆਇਆ ਜੀ,
ਤੇਈ ਨਹੀਂ, ਤਰਾਨਵੇਂ
ਬਚਾਅ ਹੋ ਗਿਆ ਸੀ।
ਤੇਈ ਚ ਬਚਾ, ਤਰਾਨਵੇਂ ਚ ਵੀ ਮਾਰਿਆ ਸਾਨੂੰ, ਪਰ ਅਸੀਂ ਬਚ ਗਏ, ਉੱਭਰ ਗਏ।
ਅਠਾਸੀ।
ਹਾਂ,
ਹੁਣ ਵੀ ਉੱਭਰਾਂਗੇ, ਚੜ੍ਹਦੀ ਕਲਾ, ਕੋਈ ਗੱਲ ਨਹੀਂ।
ਪਰ ਇਹ
ਬਹੁਤ ਹੈ ਮਹਾਰਾਜ ਦੀ ਮਿਹਰ ਆ ਸੱਚੇ ਪਾਤਸ਼ਾਹ ਦੀ। ਗੁਰੂ ਰਾਮਦਾਸ ਦੀ ਧਰਤੀ ਆਏ, ਜਿੰਨਾ ਮਰਜ਼ੀ ਵੈਰੀ ਚੜ੍ਹ ਕੇ ਆ ਜਾਏ, ਜਿੰਨਾ ਮਰਜ਼ੀ ਪਾਣੀ ਛੱਡ ਲੇ, ਨਹੀਂ ਮਾਰ ਸਕਦੇ, ਉਹ ਨਾ ਮਾਰੇ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਏ।
ਹੂੰ
ਗਾਂਹ ਮਹਾਰਾਜ ਨੇ ਕਿਰਪਾ ਕੀਤੀ, ਗਾਂਹ ਵੀ ਅਨਾਜ ਪੈਦਾ ਕਰਕੇ ਪੰਜਾਬ ਨੂੰ ਦਾਂਗੇ, ਹਿੰਦੁਸਤਾਨ ਨੂੰ ਦਾਂਗੇ, ਕੋਈ ਗੱਲ ਨਹੀਂ।
ਹੂੰ
ਕਿੰਨਾ ਕੁ ਆਜੂ, ਕੋਈ ਗੱਲ ਹੀ ਕੋਈ ਨਹੀਂ। ਪਰ ਇਹ ਗੱਲ ਆ, ਇਹਨਾਂ ਦੀਆਂ ਪਾਲਿਸੀਆਂ ਮਾੜੀਆਂ ਸਰਕਾਰ ਦੀਆਂ। ਇਹ ਸਿਰਫ ਅਡਾਨੀ ਅੰਬਾਨੀ ਨੂੰ ਜ਼ਮੀਨਾਂ ਦੇ ਲਈ ਪਾਣੀ ਛੱਡਿਆ ਗਿਆ ਵੀ ਕਿਸਾਨਾਂ ਦਾ ਝੋਨਾ ਮਰ ਜਾਊ, ਦੁਖੀ ਹੋ ਕੇ ਕਿਸਾਨ ਵੇਚਣਗੇ। ਸਾਡੀ ਪਾਲਿਸੀ ਬਣਾਈ ਆ ਪਿੱਛੇ, ਗਲਤ ਬਣਾਈ, ਲਈ ਵਾਪਸ ਕਰਾ, ਝੰਡੇ ਤੇ ਡੰਡੇ ਨੇ ਵਾਪਸ ਕਰਾਈ ਪਾਲਿਸੀ।
ਹੂੰ
ਇਹ ਵੀ ਚੀਜ਼ ਆ ਵੀ ਸਿਰਫ ਇਹਨਾਂ ਨੂੰ ਇੱਕ ਨਾ ਪਾਣੀ ਛੱਡ ਕੇ ਮਾਰ ਦਈਏ, ਦੁਖੀ ਹੋਏ ਕਹਿਣਗੇ ਵੀ ਵੇਚ ਦਈਏ ਜ਼ਮੀਨਾਂ, ਪਰ ਨਹੀਂ, ਜ਼ਮੀਨ ਜੱਟ ਦੀ ਮਾਂ ਹੈ, ਇਹ ਨਹੀਂ ਵਿਕੂ।
ਯਾਨੀ ਕਿ ਪਹਿਲਾਂ ਕਿਸਾਨ ਕਾਨੂੰਨ ਨਾਲ ਲੜਿਆ, ਹੁਣ ਹੜ੍ਹ ਨਾਲ ਲੜ ਰਿਹਾ, ਪਰ ਹਾਰਨਾ ਨਹੀਂ ਹੈ, ਨਾ ਅੱਗੇ ਝੁਕਣਾ ਨਹੀਂ ਹੈ।
ਹੜ ਨਾਲ ਲੜਦੇ ਆ ਕੋਈ ਨਹੀਂ ਜੀ, ਕਿਤੇ ਵਰਕਾ ਹੀ ਨਹੀਂ ਪੈਦਾ, ਉਹ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਇਹਨਾਂ ਗਾੜੀ ਝੁਕ ਜਾਂਗੇ, ਕੋਈ ਗੱਲ ਨਹੀਂ।
ਹੂੰ
ਇਹ ਆਏ ਆ, ਰਾਸ਼ਨ ਪਾਣੀ ਦਿੰਦੇ ਆ, ਆਈਆਂ ਨੇ ਸਾਡੇ ਘਰੇ ਆਓ, ਬਹਿ ਕੇ ਟੌਰ ਨਾਲ ਰੋਟੀ ਖਾਵਾਂਗੇ, ਜਿਹੜੀ ਚੀਜ਼ ਖਾਣ ਨੂੰ ਉਹ ਦਾਂਗੇ, ਆਹੋ
ਅੱਛਾ,
ਸਭ ਕੁਝ ਸਾਡੇ ਕੋਲ ਆ।
ਦਵਾਂਗੇ ਵਾਧੂ।
ਹਾਂ,
ਮਹਾਰਾਜ ਦੀ ਮਿਹਰ ਆ ਸੱਚੇ ਪਾਤਸ਼ਾਹ ਦੀ, ਕੋਈ ਗੱਲ ਨਹੀਂ
ਹੂੰ ਪਰ ਬਹੁਤ ਕਿਸਾਨ ਜਿਹੜੇ ਮਾੜੇ ਨੇ, ਚਲੋ ਹਰ ਇੱਥੇ ਹਰ ਕੋਈ ਇਸ
ਦੋ ਦੋ ਸਾਲ ਤੱਕ ਅਸੀਂ ਰਾਸ਼ਨ ਨਹੀਂ ਮੁਕਾ ਸਕਦੇ ਸਾਡਾ।
ਵੀਰ ਜੀ।
ਵਕਤ ਹਰ ਕੋਈ ਮਾੜਾ ਹੋ ਗਿਆ, ਇਸ ਮਾਰ ਨੇ ਤਾਂ ਮਾਰ ਹੀ ਦਿੱਤਾ ਨਾ।
ਹਾਂਜੀ,
ਇੱਥੋਂ ਉੱਭਰਨ ਲਈ ਘੱਟੋ ਘੱਟ ਚਾਰ ਪੰਜ ਸਾਲ ਤਾਂ ਲੱਗ ਹੀ ਜਾਣੇ ਆ।
ਇਹ ਤਾਂ ਬਰਾਬਰ ਕਰਦੇ ਨੇ ਸਾਰੇ।
ਮੈਂ ਨਾ ਭਾਵੇਂ ਪੰਜ ਸਾਲ ਲੱਗ ਜਾਣ ਜੀ, ਸਾਡੇ ਵੀਰ ਐਨ ਆਰ ਆਈ ਜਿਉਂਦੇ ਰਹਿਣ, ਜਿਨ੍ਹਾਂ ਨੇ ਹੁਣ ਵੀ ਐਲਾਨ ਕਰਤਾ ਹੈ ਡਾਈ ਉਹਦੇ ਵੀ ਸਰਕਾਰ ਦੇਵੇ ਡਾਈ, ਪੈਸੇ ਬੀਜ ਦੇ ਅਸੀਂ ਦੇਵਾਂਗੇ।
ਹੂੰ
ਕੋਈ ਸਰਕਾਰ ਆ, ਸਤਾਈ ਸੌ ਕਿੱਲਾ ਮੇਰੇ ਪਿੰਡ ਦੀ ਜ਼ਮੀਨ ਆ, ਚਾਰ ਚੁਫੇਰੇ ਡੁੱਬੀ ਆ, ਕਿਸੇ ਨੇ ਸਾਡੇ ਲਈ ਬੀਜ ਦੇ ਡਾਈ ਨਹੀਂ ਲੈ ਕੇ ਆਉਣਾ, ਚਿੱਟੇ ਪਜਾਮੇ ਕੁੜਤੇ ਲੈ ਕੇ ਫੋਟੋਆਂ ਖਿਚਾਉਣ ਆਉਣੀਆਂ ਵੀ ਅਸੀਂ ਹੜ੍ਹਾਂ 'ਚ ਗਏ।
ਹੂੰ ਹੂੰ
ਸੜਕ ਤੇ ਖਲੋ ਗਿਆ, ਉਹ ਤੇ ਦੋ ਫੁੱਟ ਪਾਣੀ 'ਚ ਮੈਂ ਖਲੋ ਜਾਂਦਾ, ਇੱਥੇ ਖਲੋ ਕੇ ਕੋਈ ਫੋਟੋ ਖਿਚਾ ਜੇ, ਜੋ ਕਹੋਗੇ ਮੈਂ ਤੁਹਾਨੂੰ ਦੇ ਦਾਂ।
ਕੈ- ਕੈਮਰਾ ਜ਼ੂਮ ਕਰਕੇ ਜਿੰਨਾ ਮਰਜ਼ੀ ਪਾਣੀ ਕਰ
ਆ ਵੀਰ ਜੀ ਵੇਖੋ ਆ
ਕਿੰਨੇ ਕੁ ਮਿੰਟ ਖੜਦੇ ਹੁੰਦੇ ਆ? ਮੈਨੂੰ ਲੱਗਦਾ ਉਹਨਾਂ ਦੀ ਟਾਈਮਿੰਗ ਵੀ ਚਾਰ ਪੰਜ ਮਿੰਟ ਤੋਂ ਉੱਤੇ ਨਹੀਂ।
ਭਾਜੀ, ਮਤਲਬ ਲਾ ਲਓ, ਮੈਂ ਤੁਹਾਨੂੰ ਗੱਲ ਦੱਸਦਾ ਵੀਰ ਜੀ, ਜੇ ਕੋਈ ਮੰਤਰੀ ਆਉਂਦਾ, ਸੰਤਰੀ ਆਉਂਦਾ ਨਾ, ਉਹਦੇ ਗਨਮੈਨ ਇੱਦਾਂ ਕਰਕੇ ਖਲੋ ਜਾਂਦੇ ਆ ਸਿਰਫ ਫੋਟੋਆਂ ਖਿਚਾਉਣ ਲਈ।
ਕਾਫੀ ਦੇ ਨਾਲ ਨਾਲ ਹੁੰਦੀ, ਚਾਹ ਪੀ ਕੇ ਚਲੇ ਜਾਂਦੇ।
ਕੋਈ ਚੰਦ ਬੰਦੇ ਹੀ ਆ ਜਿਹੜੇ ਉਹਨਾਂ ਨੇ ਆਪਣੇ ਪਾਲੇ ਹੁੰਦੇ ਆ, ਉਹੋ ਹੀ ਗਾੜੀ ਆਉਂਦੇ ਆ।
ਹੂੰ
ਜਾਖੜ ਸਾਹਿਬ ਆਏ ਸੀ, ਉਹਨਾਂ ਕਿਹਾ ਸੀ ਸੈਂਟਰ ਸਰਕਾਰ ਨਾਲ ਗੱਲਬਾਤ ਕਰਾਂਗੇ, ਚਲੋ ਕਰਨਗੇ, ਜੇ ਕੋਈ ਮੱਤ ਦੇਣਗੇ ਤਾਂ ਦੱਸਾਂਗੇ ਤੁਹਾਨੂੰ ਵੀ ਆਹ ਮੱਤ ਦਿੱਤੀ ਹੈ।
ਹੂੰ
ਬਾਕੀ ਕੋਈ ਸਾਨੂੰ ਆਸ ਦੀ ਕਿਰਨ ਨਹੀਂ ਸਰਕਾਰ ਤੋਂ, ਕਿਸੇ ਤੋਂ ਵੀ ਜਾਪੀ।
ਇੱਥੇ ਤਾਂ ਇਹਨਾਂ ਨੂੰ ਨਾ ਅਲਰਟ ਕੀਤਾ ਗਿਆ, ਯਾਨੀ ਕਿ ਜਦੋਂ ਅਜਿਹੀ ਕੁਦਰਤੀ ਆਫਤ ਆਉਂਦੀ ਹੈ ਤਾਂ ਜਿਸ ਤਰੀਕੇ ਨਾਲ ਬਾਈ ਜੀ ਹੁਣੀ ਕਹਿ ਰਹੇ ਸੋਰਸ ਹੁੰਦੇ ਆ, ਅਸੀਂ ਵੀ ਸੋਰਸ ਤੇ ਹੀ ਕੰਮ ਕਰਦੇ ਹੁੰਦੇ ਆ ਕਿ ਕੱਲ੍ਹ ਨੂੰ ਮੀਂਹ ਪੈਣ ਵਾਲਾ, ਪਰਸੋਂ ਨੂੰ ਮੀਂਹ ਪੈਣ ਵਾਲਾ, ਤਾਂ ਖੋਲ੍ਹੇ ਜਾ ਸਕਦਾ ਸੀ, ਦਸ ਦਸ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਸਕਦਾ ਸੀ। ਰਾਣਾ ਇੰਦਰ ਪ੍ਰਤਾਪ ਨੇ ਵੀ ਇਹ ਗੱਲ ਕਹੀ ਸੀ ਕਿ ਜੇ ਪਾਣੀ ਛੱਡਿਆ ਜਾਂਦਾ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਸਮੇਂ-ਸਮੇਂ ਸਿਰ, ਤਾਂ ਅੱਜ ਪੰਜਾਬ ਨੇ ਹੜ੍ਹਨਾ ਨਹੀਂ ਸੀ। ਪੰਜਾਬ ਦਾ ਵੱਡਾ ਲਾਸ ਹੋਇਆ, ਪੰਜਾਬ ਇਸ ਵਕਤ ਗੋਡਿਆਂ ਭਾਰ ਖੜਾ ਹੋ ਗਿਆ, ਇੰਨਾ ਜ਼ਿਆਦਾ ਨੁਕਸਾਨ ਹੋ ਗਿਆ, ਪਰ ਫਿਰ ਵੀ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਸਟੇਟ ਦੀ ਇੱਥੇ ਮਦਦ ਨਹੀਂ ਹੈ। ਅੱਛਾ, ਬਾਕੀ ਸੂਬਿਆਂ ਦੇ ਵਿੱਚ ਅਸੀਂ ਚੱਲ ਜਾਂਦੇ ਮਦਦ ਕਰਨ, ਇੱਥੇ ਕੋਈ ਸਟੇਟ ਨਹੀਂ ਆਈ ਹੈ।
ਹਾਂਜੀ, ਕੋਈ ਨਹੀਂ ਆਏ।
ਉਹਨਾਂ ਨੂੰ ਇਹ ਲੱਗਦਾ ਕਿ ਇਹ ਇਕੱਲੇ ਕਾਫੀ ਨੇ ਜਾਂ ਫਿਰ ਕੋਈ ਮਦਦ ਕਰਨਾ ਨਹੀਂ ਚਾਹੁੰਦਾ?
ਕਾਫੀ ਨਹੀਂ, ਉਹਨਾਂ ਉਹਨਾਂ ਦਾ ਸਲਾਹ ਹੀ ਇਹੋ ਮਾਰਨ ਦਾ ਸਿਸਟਮ ਬਣਾਇਆ ਨਾ, ਇੱਕੋ ਹੀ ਇੱਕੋ ਹੀ ਪੰਜਾਬ ਨੂੰ ਡੋਬਦੀ ਹੈ।
ਹੂੰ ਪਰ ਇਹ ਵੀ ਗੱਲ ਹੈ ਉਹਨਾਂ ਨੂੰ ਇਹ ਕਿ ਇਹ ਇਕੱਲੇ ਹੀ ਕਾਫੀ ਹੈ, ਇਹਨਾਂ ਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ।
ਭਾਜੀ ਗੁਰੂ ਗੋਬਿੰਦ ਸਿੰਘ ਨੇ ਬੱਚੇ ਸ਼ਹੀਦ ਕਰਾ ਲਏ, ਜਕਾਰੇ ਛੱਡੇ, ਸਾਡਾ ਕੀ ਆ? ਫਸਲ ਡੁੱਬੀ ਆ ਇੱਕ ਸਾਲ ਦੀ, ਵੱਧ ਤੋਂ ਵੱਧ ਅੱਠ ਕਿੱਲੇ ਜ਼ਮੀਨ ਆ, ਪੰਜਾਹ ਹਜ਼ਾਰ ਦਾ ਝੋਨਾ ਨਿਕਲੂ, ਚਾਰ ਲੱਖ ਦੀ ਮਾਰ ਪੈ ਜੂ, ਕੋਈ ਗੱਲ ਨਹੀਂ।
ਬਾਕੀ ਮਾਲਕ ਤੰਦਰੁਸਤੀ ਦੇ, ਕੁਛ ਨਹੀਂ ਹੋਣਾ।
ਮਤਲਬ ਇੱਕ ਤੁਸੀਂ ਇਹ ਦੱਸੋ ਮੈਨੂੰ ਵੀ ਜੇ ਅਸੀਂ ਮਾੜਾ ਮੋਟਾ ਕੋਈ ਧਰਨਾ ਲਾਇਆ ਆ, ਕੰਗਨਾ ਰਣੌਤ ਕਹਿੰਦੀ ਇਹ ਜੀ ਅੱਤਵਾਦੀ ਆ, ਫਲਾਣ ਆ, ਅੱਤਵਾਦੀ ਆ, ਦੱਸੋ ਅਸੀਂ ਕਿਹਦਾ ਢਿੱਡ ਨਹੀਂ ਭਰਿਆ?
ਹੂੰ
ਆਪਣਾ ਪਾਣੀ ਧਰਤੀ ਚੋਂ ਮੁਕਾ ਕੇ ਪੰਜਾਬ ਨੇ ਬਾਹਰਲੀਆਂ ਸਟੇਟਾਂ ਦਾ ਢਿੱਡ ਭਰਿਆ।
ਅਜੇ ਧਰਤੀ ਤੇ ਪਾਣੀ ਖੜਾ ਤੇ ਕੋਈ ਨਹੀਂ ਲੈ ਰਿਹਾ। ਰਾਜਸਥਾਨ ਨੇ ਵੀ ਮਨਾ ਕਰਤਾ,
ਮੈਂ ਨਾ ਰਾਜਸਥਾਨ ਵੀ ਹੱਥ ਖੜੇ ਕੀਤੇ ਆ, ਹੁਣੇ ਤੁਹਾਡੇ ਚੰਦ ਮਿੰਟਾਂ ਤੱਕ ਤੁਹਾਨੂੰ ਪਹਿਲੋਂ ਮੈਸੇਜ ਆਇਆ ਹੋਊਗਾ ਵੀ ਹਰਿਆਣੇ ਦੇ ਸੀਐਮ ਨੇ ਕਿਹਾ ਵੀ ਨਹੀਂ ਸਾਡੀ ਨਹੀਂ ਵਾਹ, ਆਹ ਕੱਲ੍ਹ ਹੀ ਕਹਿਤਾ, ਮਤਲਬ ਕਹਿਤਾ।
ਕੱਲ ਨੂੰ ਕਹਿਤਾ ਸੀਗਾ।
ਤੇ ਜਿੱਦਣ ਪਾਣੀ ਦੀ ਲੋੜ ਹੁੰਦੀ ਆ ਉਦਣ ਸਾਡੇ ਮੂੰਹੋਂ ਖੋਹਦੇ ਆ, ਉਦਣ ਉੱਥੇ ਅਸੀਂ ਆਪਣੀ ਫੋਰਸ ਲਾ ਕੇ ਸੀਐਮ ਮਾਨ ਨੇ ਡਕਾਇਆ ਪਾਣੀ, ਉਦਣ ਖੜਨ ਲੱਗੇ ਸੀ ਨਾ ਪਾਣੀ, ਤੁਸੀਂ ਵੀ ਉੱਥੇ ਇੰਟਰਵਿਊ ਲਈ ਹੋਊ ਹੈਂ।
ਬਿਲਕੁਲ। ਹੂੰ
ਅੱਜ ਪਾਣੀ ਅਸੀਂ ਆਉਂਦੇ ਆ ਬੰਨ ਕੇ ਲੈ ਜਾਓ, ਖੜਨ ਪਾਣੀ ਕਿੰਨਾ ਕੱਢ ਸਕਦੇ ਆ?
ਹੂੰ
ਵੇਖੋ ਵੀ ਆਹ ਕੋਈ ਰਾਵੀ ਦਰਿਆ ਇੱਥੋਂ ਸੋਲਾਂ ਕਿਲੋਮੀਟਰ ਆ, ਆ ਰਾਵੀ ਨੂੰ ਜ਼ਿਆਦਾ ਪਾਣੀ ਵਗਦਾ, ਇੰਨਾ ਪਾਣੀ ਇਸ ਟਾਈਮ ਦਰਿਆ 'ਚ ਨਹੀਂ ਹੈਗਾ ਵਗ ਰਿਹਾ।
ਜਿੰਨਾ ਇੱਧਰ ਵਗ ਰਿਹਾ, ਸਹੀ ਗੱਲ ਆ,
ਇੱਥੇ ਘੱਟੋ ਘੱਟ ਮਗਰੋਂ ਆਇਓ ਤੁਸੀਂ, ਹਾਰ ਮਗਰੋਂ ਆਇਓ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਕਿੰਨਾ, ਕਿਉਂਕਿ ਮੈਂ ਤਾਂ ਇੱਥੋਂ ਦਾ ਜੰਪ ਵਾਲਿਆ, ਮੈਨੂੰ ਪਤਾ ਹੈ।
ਬਿਲਕੁਲ।
ਸਿਰਫ ਇਹ ਕਹੀ ਜਾਂਦੇ ਸਰਕਾਰਾਂ ਹਾਏ ਰੁੱਖ ਨਹੀਂ ਪੰਜਾਬ ਦਾ। ਸਿਰਫ
ਸੱਤਰ ਕਿਲੋਮੀਟਰ ਤੋਂ ਪਾਣੀ ਪਾਣੀ ਆਉਣ ਡਿਆ ਕਾਰਨ ਤੋਂ, ਸੱਤਰ ਕਿਲੋਮੀਟਰ ਤੋਂ ਪਾਣੀ ਤੈਨੂੰ ਵਾਣ ਹੋਇਆ ਹਿਸਾਬ ਨਾਲ।
ਤੁਹਾਡੀ ਕਿੰਨੀ ਫਸਲ ਤਬਾਹ ਹੋ ਗਈ?
ਜਿੰਨੀ ਹੈ ਚਾਰ ਪੰਜ ਕਿੱਲੇ ਤਬਾਹ ਹੋ ਗਈ, ਸਾਰਾ ਏਰੀਆ ਤਬਾਹ ਹੋ ਗਿਆ ਹਿਸਾਬ ਨਾਲ।
ਸਤਾਈ ਸੌ ਕਿੱਲਾ ਪਿੰਡ ਦੀ ਜ਼ਮੀਨ ਆ ਜੀ, ਸਤਾਰਾਂ ਸੌ ਕਿੱਲਾ, ਸਤਾਰਾਂ ਸੌ ਕਿੱਲਾ ਪਿੰਡ ਗੁੱਜਰਪੁਰੇ ਦੀ ਜ਼ਮੀਨ ਆ ਮਾਲਕੀ। ਮਤਲਬ ਉਹਦੇ ਵਿੱਚੋਂ ਮੈਨੂੰ ਉਮੀਦ ਆ ਵੀ ਕੋਈ ਇੱਕ ਦੋ ਏਕੜ ਹੀ ਬਚੂ, ਇੱਕ ਦੋ ਏਕੜ ਹੀ। ਤੁਹਾਨੂੰ ਜਿੱਥੇ ਨਜ਼ਰ ਆਉਂਦਾ ਝੋਨਾ ਤੁਸੀਂ ਇਹ ਬਿੱਲ
ਤਾਂ ਸਾਰੇ ਬਰਬਾਦ। ਹੁਣ ਤਾਂ ਇਹ ਸਵਾਲ ਹੀ ਨਹੀਂ ਰਹਿ ਗਿਆ ਕਰਨ ਵਾਲਾ ਕਿ ਕੀ ਤਬਾਹ ਹੋਇਆ, ਇਹ ਸਾਰਾ ਕੁਝ ਹੀ ਤਬਾਹ।
ਕੀ ਹੋਇਆ ਬਸ।
ਜਿੱਥੇ ਸੜਕਾਂ ਹਾਈਵੇ ਡੁੱਬ ਗਏ ਨੇ, ਉਹਦੇ ਫਸਲਾਂ ਕੀ ਚੀਜ਼ ਆ ਫਿਰ? ਉੱਥੇ ਤਾਂ ਸਭ ਕੁਝ ਹੀ ਪਿੰਡਾਂ ਘਰਾਂ 'ਚ ਪਾਣੀ ਚਲ ਗਿਆ, ਲੋਕ ਰੋ ਰਹੇ ਨੇ, ਮਰ ਰਹੇ ਨੇ, ਕੁਰਲਾ ਰਹੇ ਨੇ, ਪਰ ਕੋਈ ਵੀ ਪੰਜਾਬ ਸਰਕਾਰ ਦਾ ਬੰਦਾ ਇਹਨਾਂ ਦੇ ਵਿਚਕਾਰ ਨਹੀਂ ਪਹੁੰਚਿਆ। ਇਹ ਲੋਕ ਤਾਂ ਵਿਚਾਰੇ ਇਮੋਸ਼ਨਲ ਨੇ, ਭਾਵ ਭਾਵੁਕ ਹੋ ਜਾਂਦਾ। ਕੋਈ ਇਹਨਾਂ ਦੇ ਵਿਚਕਾਰ ਦੋ ਘੰਟੇ ਵੀ ਖੜੇ ਹੋ ਜਾਵੇ, ਕੋਈ ਇਹਨਾਂ ਨੂੰ ਪੈਸੇ ਦੇ ਦੇਵੇ, ਇਹਨਾਂ ਨੂੰ ਮੁਆਵਜ਼ਾ, ਇਹਨਾਂ ਦੀ ਨਾਲ ਮਦਦ ਕਰ ਕਰਾ ਦੇਵੇ, ਤਾਂ ਮੈਨੂੰ ਲੱਗਦਾ ਹੈ ਕਿ ਇਹ ਲੋਕ ਹੱਥਾਂ 'ਚ ਚੱਕ ਲੈਣਗੇ।
ਜਿਹੜਾ ਵੇਖੋ ਜੀ, ਕਿਸੇ ਵੀ ਵਿਭਾਗ ਦਾ ਕੋਈ ਨੁਕਸਾਨ ਹੁੰਦਾ ਤਾਂ ਉਹਨੂੰ ਉਸੇ ਵੇਲੇ ਮੁਆਵਜ਼ਾ ਦਿੱਤਾ ਜਾਂਦਾ ਵਾ।
ਕੈਮਰਾਮੈਨ ਜੀ।
ਅਡਾਨੀਆਂ ਦਾ ਕਹਿੰਦੇ ਵੀ ਇੰਨੇ ਸ਼ਹਿਰ ਡਾਊਨ ਹੋ ਗਏ, ਇੰਨਾ ਮੁਆਵਜ਼ਾ ਦਿੱਤਾ ਗਿਆ। ਕੀ ਇਹ ਪੰਜਾਬ ਦੀ ਸਾਰੀ ਲਿਮਟ ਨਹੀਂ ਮਾਫ ਕਰ ਸਕਦੇ? ਆਉਣ ਵਾਲੇ ਸਮੇਂ ਸਾਰਾ ਪੰਜਾਬ ਬਰਬਾਦ ਹੋ ਗਿਆ ਵਾ, ਸਾਰਾ ਕਰਜ਼ਾ ਮਾਫ ਕਰਨ, ਕਿੰਨਾ ਕਰਜ਼ਾ ਕਿਤੇ ਕੋਈ ਏਡਾ ਵੱਡਾ ਕਰਜ਼ਾ ਨਹੀਂ ਸੈਂਟਰ ਸਰਕਾਰ ਵਾਸਤੇ। ਪਰ ਇਹਨਾਂ ਕਰਨਾ ਕੱਖ ਨਹੀਂ, ਇਹਨਾਂ ਨੇ ਮਾਰਨਾ ਸਾਨੂੰ। ਇਹਨਾਂ ਦਾ ਮਾਰਨ ਦਾ ਪਲਾਨ ਆ, ਕੋਈ ਵੱਡੀ ਗੱਲ ਨਹੀਂ। ਜਦੋਂ ਵੀ ਕੋਈ ਬਿਜ਼ਨਸ ਦਾ ਮਾੜਾ ਜਿਹਾ ਲੋਸ ਹੁੰਦਾ, ਉਹਨੂੰ ਉਸੇ ਵੇਲੇ ਹੀ ਉਹਦਾ ਜਿਹੜਾ ਵਾ ਸਾਰਾ ਕਰ ਦਿੰਦੇ ਨੇ, ਪਰ ਇਹਨਾਂ ਨੇ ਕੱਖ ਨਹੀਂ ਕਰਨਾ।
ਠੀਕ ਹੈ। ਹੂੰ
ਪਰ ਫਿਰ ਵੀ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ, ਅਸੀਂ ਜੰਕਾਰੇ ਲਾਉਣੇ ਆ, ਕੋਈ ਫਰਕ ਨਹੀਂ ਪੈਂਦਾ। ਆਉਣ ਵਾਲੇ ਸਮੇਂ 'ਚ ਵੀ ਅਸੀਂ ਖੁਸ਼ ਹਾਂ ਤੇ ਹੁਣ ਵੀ ਖੁਸ਼ ਹਾਂ, ਕੋਈ ਏਡੀ ਵੱਡੀ ਗੱਲ ਨਹੀਂ ਗੀ।
ਹੂੰ
ਹਰ ਇੱਕ ਸ਼ੈ ਜਿਹੜੀ ਹੈ ਮਾਲਕ ਨੇ ਦੇਣੀ, ਮਾਲਕ ਨੇ, ਇਹਨਾਂ ਨਹੀਂ ਦੇਣੀ।
ਪਰ ਜਦੋਂ ਬਿਹਾਰ ਦੇ ਵਿੱਚ flood ਆਏ, ਮੋਦੀ ਦੇ ਹੈਲੀਕਾਪਟਰ ਬਿਹਾਰ ਦੇ ਅਸਮਾਨ ਤੇ ਘੁੰਮਦੇ ਰਹੇ ਨੇ।
ਪਰ
ਪਰ ਇੱਥੇ ਕੋਈ ਨਹੀਂ ਜੀ।
ਉੱਥੇ ਵੋਟਾਂ ਜੀ,
ਮਤਲਬ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਜੇ ਇਹਦੇ ਇਲੈਕਸ਼ਨ ਸਤਾਈ ਦੇ ਵਿੱਚ ਸਾਡੇ ਹੜ੍ਹ ਆਇਆ, ਸਤਾਈ ਦੇ ਇਹਨਾਂ ਮਹੀਨਿਆਂ 'ਚ ਆਇਆ ਤੇ ਫਰਵਰੀ 'ਚ ਵੋਟਾਂ, ਹੈਲੀਕਾਪਟਰ ਛੱਡ ਕੇ ਸਿਆਣੇ ਕੀ ਆਂਦੇ ਹੁਣ ਮੈਂ ਕੀ ਬੋਲਾਂ, ਉਹ ਵੀ ਕਰਨਗੇ। ਪਰ ਤੁਸੀਂ ਇਹਦੇ ਘੰਟਾ ਡੇਢ ਹੋ ਗਿਆ ਇੰਟਰਵਿਊ ਲੈਂਦਿਆਂ ਨੂੰ, ਕੋਈ ਤੁਹਾਨੂੰ ਦੀਦਾ ਹੋਵੇ, ਕੋਈ ਥੱਲੇ ਵੀ ਜਾਂਦਾ ਹੋਵੇ, ਹੈਲੀਕਾਪਟਰ ਦੀ ਤਾਂ ਬਹੁਤ ਹੀ ਚੀਜ਼ ਆ, ਮੈਂ ਨਾ ਚਲੋ ਘੱਟ ਆ।
ਯਾਨੀ ਕਿ ਤੁਸੀਂ ਇਹ ਕਹਿੰਦੇ ਕਿ ਹੁਣ ਸਤਾਈ ਚ ਹੜ੍ਹ ਆਵੇ ਫਿਰ ਦੱਸਾਂਗੇ ਇਹਨਾਂ ਨੂੰ, ਅਸੀਂ ਤਾਂ ਘਾਟਾ ਅਸੀਂ ਤਾਂ ਘਾਟਾ ਚੱਲਾਂਗੇ।
ਮੈਂ ਨਾ ਕੋਈ ਗੱਲ ਨਹੀਂ ਜੀ, ਮੈਂ ਨਾ ਕੋਈ ਗੱਲ ਨਹੀਂ ਜੀ, ਜੇ ਪ੍ਰਮਾਤਮਾ ਚਾਹੇ ਸਤਾਈ 'ਚ ਵੀ ਸਾਨੂੰ ਮਾਰ ਕੇ ਵੇਖ ਲੈਣ, ਉੱਭਰਾਂਗੇ ਜੀ। ਮਤਲਬ ਲਾ ਲਓ ਮੀਰ ਮੰਨੂ ਹੋਇਆ, ਉਹਨੇ ਛੋਟੇ ਛੋਟੇ ਬੱਚੇ ਸਿੱਖਾਂ ਦੇ, ਪੰਜਾਬ ਦੇ ਸਿੱਖਾਂ ਦੇ ਸ਼ਹੀਦ ਕੀਤੇ ਹੈ। ਸਿਆਣਿਆ ਗਿਆ ਸੀ ਵੀ ਮਤਲਬ ਲਾ ਲਓ ਜਿੰਨਾ ਤੂੰ ਸਾਨੂੰ ਵੱਢੇਗਾ ਅਸੀਂ ਓਨੇ ਦੁੱਗਣੇ ਚੌੜੇ ਹੋਵਾਂਗੇ, ਉਹ ਗੱਲ ਆ ਜੀ। ਮਤਲਬ ਲਾ ਲਓ ਹੁਣ ਤੇ ਕੱਖ ਵੀ ਨਹੀਂ, ਸਾਡੇ ਗੁਰੂ ਤੇਗ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਦੇ ਵੇਲੇ ਸਿਰਾਂ ਦੇ ਮੁੱਲ ਪੈਂਦੇ ਰਹੇ, ਗੁਰੂ ਗੋਬਿੰਦ ਸਿੰਘ ਵੇਲੇ ਸਿਰਾਂ ਦੇ ਮੁੱਲ ਪੈਂਦੇ ਰਹੇ। ਅਸੀਂ ਸਿਰ ਦੇਣ ਜਾਣਦੇ ਆ, ਇਹਦੇ ਪੈਸੇ ਦੀ ਤੇ ਗੱਲ ਹੀ ਕੋਈ ਨਹੀਂ।
ਅੱਛਾ
ਇੱਥੇ ਮੈਂ ਨਾ ਵੀ ਜਦੋਂ ਲੋੜ ਪਈ ਸੀ ਇੱਧਰ ਹਿੰਦੁਸਤਾਨ ਨੂੰ ਪੈਂਹਠ ਦੀ ਜੰਗ ਵੇਲੇ, ਪਤਾ ਜੇ ਇੱਕ ਕੁਇੰਟਲ ਅਠੱਤਰ ਕਿਲੋ ਸੋਨਾ ਪੰਜਾਬ ਨੇ ਪੈਦਾ ਕਰਕੇ ਦਿੱਤਾ, ਪੂਰੇ ਹਿੰਦੁਸਤਾਨ ਦੇ ਵਿੱਚੋਂ ਢਾਈ ਕਿਲੋ ਸੋਨਾ ਪੈਦਾ ਹੋਇਆ ਸੀ। ਤੇ ਦੱਸੋ ਫਿਰ ਜੇ ਅਸੀਂ ਉਦੋਂ ਆਪਣੇ ਉਹ ਪੰਜਾਬ ਨੂੰ ਮਾਰਨ ਵਾਸਤੇ, ਆਪਣੇ ਭਰਾ ਹੀ ਉਹ ਸਾਡੇ, ਉਹਨਾਂ ਨੂੰ ਮਾਰਨ ਵਾਸਤੇ ਬਰੂਦ ਵਾਸਤੇ ਚਾਹੀਦਾ ਸੀ ਤੇ ਪੈਸੇ ਇਕੱਠੇ ਕਰ ਸਕਦੇ ਆ। ਹੁਣ ਅਸੀਂ ਆਪਣੇ ਭਰਾਵਾਂ ਨੂੰ ਬਚਾਉਣ ਵਾਸਤੇ ਕੀ ਨਹੀਂ ਕਰ ਸਕਦੇ?
ਹੂੰ ਅੱਛਾ, ਇਸ ਤੋਂ ਵੱਡੀ ਕੀ ਪਲੈਨਿੰਗ ਕਰ ਸਕਦੇ ਆ ਫਿਰ?
ਜੋ ਮਰਜ਼ੀ।
ਨਹੀਂ, ਤੁਹਾਨੂੰ ਕੀ ਲੱਗਦਾ ਅੱਜ ਇਹ ਹੜ੍ਹ ਆ ਗਏ, ਕਾਨੂੰਨ ਲਿਆਤੇ, ਹੋਰ ਕੀ ਇਹ ਸੋਚ ਸਕਦੇ ਨੇ ਫਿਰ? ਇਹ ਪੰਜਾਬ ਨਾਲ ਜੰਗ ਲੜਨਗੇ?
ਹੁਣ ਜੰਗ ਲੜਨਗੇ ਪੰਜਾਬ ਨਾਲ ਨਹੀਂ, ਹੁਣ ਪਾਕਿਸਤਾਨ ਨਾਲ ਜੰਗ ਲੜਨਗੇ, ਛੇਤੀ ਲੜਨਗੇ।
ਅੱਛਾ, ਯਾਨੀ ਕਿ ਫਿਰ ਹੁਣ ਉਹ ਜੰਗ ਹੋਊਗੀ, ਫਿਰ ਅਸੀਂ ਨੁਕਸਾਨੇ
ਆ ਬਾ
ਮੈਂ ਨਾ ਅੰਮ੍ਰਿਤਸਰ ਜ਼ਿਲ੍ਹੇ
ਜਾਵਾਂਗੇ।
ਨੁਕਸਾਨੇ ਜਾਵਾਂਗੇ।
'ਚ ਤੁਸੀਂ ਬੈਠੇ ਜੇ, ਅੰਮ੍ਰਿਤਸਰ ਜ਼ਿਲ੍ਹੇ ਦੀ ਧਰਤੀ ਪਵਿੱਤਰ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ। ਚੁਰਾਸੀ 'ਚ ਇਹਨਾਂ ਵੇਖ ਹੀ ਲਿਆ, ਸਾਡੇ ਇੱਕੋ ਜਰਨੈਲ ਨੇ ਮੂੰਹ ਮੋੜ ਤੇ, ਉਹਨੇ ਕਿਹਾ ਸੀ ਨਾ ਵੀ ਟਰੱਕ ਭਰ ਭਰ ਭੇਜੂ, ਤੇ ਭੇਜੇ ਸੀ। ਜੋ ਮਰਜ਼ੀ ਕਰ ਲੈਣ, ਹੁਣ ਮੈਂ ਕਿਹੜਾ ਸ਼ਬਦ ਬੋਲਾਂ, ਉਹ ਗੱਲ ਆ, ਕੱਖ ਨਹੀਂ ਕਰ ਸਕਦੇ, ਜੋ ਮਰਜ਼ੀ ਕਰ ਲੈਣ।
ਠੀਕ ਹੈ, ਬਿਲਕੁਲ ਗੱਲਬਾਤ ਕੀਤੀ ਹੈ, ਚੜ੍ਹਦੀ ਕਲਾ ਦੇ ਵਿੱਚ ਨੇ। ਅਗਲੇ ਪਿੰਡਾਂ ਦੇ ਵਿੱਚ ਵੀ ਜਾਵਾਂਗੇ, ਹਾਲਾਤ ਦਿਖਾਵਾਂਗੇ ਪੰਜਾਬ ਦੇ, ਜੋ ਪੰਜਾਬ ਦੇ ਲੋਕ ਇਸ ਵਕਤ ਤੜਫ ਰਹੇ ਨੇ, ਇਹਨਾਂ ਤੱਕ ਮਦਦ ਪਹੁੰਚਾ ਦਿਓ। ਇਹਨਾਂ ਦੇ ਨਾਲ ਖੜੇ ਹਾਲਾਂਕਿ ਐਨ ਆਰ ਆਈ ਵੀਰ ਨੇ, ਸੰਸਥਾਵਾਂ ਨੇ, ਪਰ ਸਰਕਾਰ ਦਾ ਵੀ ਫਰਜ਼ ਹੈ, ਕਿਉਂਕਿ ਸਰਕਾਰ ਹੀ ਪਰਮਾਤਮਾ ਤੋਂ ਬਾਅਦ ਦੂਜੀ ਆਸ ਇਹਨਾਂ ਲੋਕਾਂ ਦੀ ਹੁੰਦੀ ਹੈ। ਕੈਮਰਾਮੈਨ ਜੋਬਨ ਦੇ ਨਾਲ ਪ੍ਰਿੰਸ ਸੁਨਿਆਲ।